ਅੱਜ ਇਹਨਾਂ ਨੇ ਸ਼ਾਮਿਲ ਕੀਤੀ ਕੀ ਜੰਗੀ ਅੱਜ ਸਾਡੀ ਪਾਰਟੀ ਦੀ ਬਹੁਤ ਮਜ਼ਬੂਤ ਸਾਡੇ ਲਈ ਬਹੁਤ ਖੁਸ਼ੀਆਂ ਦਾ ਦਿਨ ਆ ਜੀ ਸਾਡੀ ਪਾਰਟੀ ਹੋਰ ਮਜ਼ਬੂਤ ਹੋਈ ਆ ਸਾਡੇ ਸਤਿਕਾਰਯੋਗ ਐਮ ਐਲ ਏ ਸਦਾ ਜਗਤਾਰ ਸਿੰਘ ਦਿਹਾਲਪੁਰਾ ਦੀ ਰਹਿਨਮਾਈ ਦੇ ਵਿੱਚ ਸਾਡੇ ਵੱਡੇ ਵੀਰ ਦੇ ਸਾਡੀ ਭੁਜਾਈ ਨੇ ਅੱਜ ਜੋ ਆਮ ਆਦਮੀ ਪਾਰਟੀ ਵਿੱਚ ਆਨ ਦਾ ਇਹਨਾਂ ਦਾ ਮਨ ਅਸੀਂ ਬਣਾਇਆ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਇਹਨਾਂ ਨੇ ਐਮ ਐਲ ਏ ਸਾਹਿਬ ਦਾ ਬਹੁਤ ਸਤਿਕਾਰ ਕੀਤਾ ਔਰ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਨਗਰ ਕੌਂਸਲ ਦੇ ਦਿਨਾਂ ਦੇ ਵਿੱਚ ਜੋ ਸਾਡੇ ਪਰਿਵਾਰ ਵਿੱਚ ਵਾਧਾ ਹੋਇਆ ਇਹਦਾ ਫਾਇਦਾ ਅਸੀਂ ਇੱਕ ਵਾਰਡ ਤੱਕ ਸੀਮਤ ਨਹੀਂ ਰੱਖਣਾ ਸਾਰੇ ਸ਼ਹਿਰ ਤੱਕ ਸ਼ਹਿਰ ਨੂੰ ਸਾਨੂੰ ਫਾਇਦਾ ਹੋਊਗਾ ਔਰ ਕੁਝ ਹੀ ਹੁੰਦੀ ਹੈ ਜਦੋਂ ਪਰਿਵਾਰ ਵਿੱਚ ਕੋਈ ਚੰਗਾ ਜੀ ਆਉਂਦਾ ਜਾਂ ਕੋਈ ਚੰਗਾ ਬੰਦੇ ਦਾ ਰਲੇਮਾ ਹੁੰਦਾ ਇੱਕ ਤੇ ਇੱਕ 11 ਵਾਲੀ ਗੱਲ ਹੋ ਜਾਂਦੀ ਆ ਸੋ ਪੰਮੇ ਵੀਰ ਦਾ ਆਉਣਾ ਸਾਡੀ ਪਾਰਟੀ ਲਈ ਇੱਕ ਤੇ ਇੱਕ 11 ਵਾਲੀ ਗੱਲ ਹੈ ਜੀ ਆਵਾਜ਼ੀ ਪਾਰਟੀ ਨੂੰ ਟਿਕਟ ਵੀ ਦੇ ਵੀ ਆਣ ਵੀ ਲਾ ਕੇ ਕੋਈ ਸੁਚਾਉਣਾ ਕੀ ਇਹ ਤਾਂ ਜੀ ਟਿਕਟਾਂ ਵਾਲਾ ਮਸਲਾ ਤਾਂ ਮੈਂ ਤਾਂ ਇੱਕ ਛੋਟਾ ਜਿਹਾ ਸਪਾਈਂਆ ਇਹ ਤਾਂ ਐਮਐਲਏ ਸਾਹਿਬ ਨੂੰ ਦੋ ਸਵਾਲ ਕਰ ਸਕਦੇ ਹੋ ਵੀ ਇਹ ਟਿਕਟ ਦਊਗੀ ਕਿਉਂਕਿ ਪਾਰਟੀਆਂ ਦੇ ਵਿੱਚ ਅਕਸਰ ਦੇਖਿਆ ਜਾਂਦਾ ਵਾ ਕਿ ਜੋ ਫੈਸਲੇ ਨੇ ਉਹ ਵਿਧਾਇਕ ਲੈਂਦੇ ਨੇ ਤੇ ਸਾਨੂੰ ਤਾਂ ਇਸ ਗੱਲ ਦਾ ਐਮਐਲਏ ਸਾਹਿਬ ਤੇ ਰਪੈਂਡ ਕਰਦਾ ਕਿ ਹੁਣ ਉਹ ਟਿਕਟ ਦਿੰਦੇ ਨੇ ਜਾਂ ਕੀ ਮਾਨ ਸਨਮਾਨ ਜ਼ਰੂਰ ਕਰਾਵਾ ਦੇਂਦਾ ਤੋ ਤੱਕ ਸੂਚੀ ਤਿਆਰੀ ਹੋ ਜੂਗੀ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ 15 ਕੈਂਡੀਡੇਟਾ ਤੋ ਤੱਕ ਸੂਚੀ ਤਿਆਰ ਹੋ ਜੂਗੀ ਸੂਚੀ ਜੀ ਮੇਰਾ ਜੋ ਸਾਨੂੰ ਲੱਗ ਰਿਹਾ ਵੀ 1 2 3 ਦਿਨਾਂ ਦੇ ਵਿੱਚ ਇਹ ਲਿਸਟ ਇਹ ਪ੍ਰਮਾਤਮਾ ਨੇ ਦਾ ਅਸ਼ੀਰਵਾਦ ਹੋਇਆ ਤਾਂ ਸਭ ਤੋਂ ਪਹਿਲਾਂ ਲਿਸਟ ਆਮ ਆਦਮੀ ਪਾਰਟੀ ਜਾਰੀ ਕਰ ਦੂਗੀ ਇਹ ਵਿੱਚ ਰੋਲਾ ਪਿਆ ਜਾ ਸੀ ਵਾਰ ਬੰਦੀ ਨਵੀਂ ਨਾਲ ਇਲੈਕਸ਼ਨ ਹੋਊਗੀ ਪੁਰਾਣੇ ਨਾਲ ਇਲੈਕਸ਼ਨ ਹੋਊਗੀ ਕਿਹੜੀ ਵਾਰ ਬੰਦੀ ਨਾਲ ਇਲੈਕਸ਼ਨ ਹੋਊਗੀ ਜੀ ਮਾਚਣਾ ਵਾਰ ਬੰਦੀ ਨਵੀਂ ਦੇ ਨਾਲ ਇਲੈਕਸ਼ਨ ਹੋ ਰਹੀ ਹੈ ਜੀ ਪੁਰਾਣੀ ਵਾਰ ਬੰਦੀਆਂ ਦਾ ਜ਼ਿਕਰ ਉੱਥੇ ਹੋਇਆ ਜਿੱਥੇ ਹੱਦ ਬੰਦੀਆਂ ਨਹੀਂ ਹੋਈਆਂ ਜੀ ਤਾਂ ਸਾਡੀ ਨਗਰ ਕੌਂਸਲ ਨੂੰ 2 ਸਾਲ ਹੋ ਗਏ ਤਾਂ ਪਹਿਲਾਂ ਹੀ ਲੇਟ ਆ ਸੋ ਇਹਦੀ ਤਾਂ ਹੱਦ ਬੰਦੀ ਪਹਿਲਾਂ ਹੀ ਮੁੱਕ ਚੁੱਕੀ ਹੈ ਜੀ ਨਵੀਂ ਹੱਦ ਬੰਦੀ ਦੇ ਨਾਲ ਇਲੈਕਸ਼ਨ ਆਈ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਵੋ ਹਾਂਜੀ ਹੁਣ ਤੱਕ ਜਿਵੇਂ ਲੋਕਾਂ ਦੇ ਵਿੱਚ ਵਿਚਰੇ ਆ ਸਾਨੂੰ ਉਹਨਾਂ ਤੋਂ ਪਤਾ ਜਿਵੇਂ ਸੁਣਾ ਨੂੰ ਮਿਲਦਾ ਹੈ ਜਾਂ ਉਹਨਾਂ ਦੀਆਂ ਕਾਰਗੁਜ਼ਾਰੀਆਂ ਬਾਰੇ ਸੁਣਿਆ ਤਾਂ ਮੈਨੂੰ ਐ ਲੱਗਦਾ ਵੀ ਇਹ ਇਸ ਟਾਈਮ ਦੇ ਵਿੱਚ ਮੌਜੂਦਾ ਜਿਹੜੀ ਪਾਰਟੀ ਚੱਲ ਰਹੀ ਹੈ ਤਾਂ ਉਹ ਲੀਡਿੰਗ ਤੇ ਹੈ ਤਾਂ ਸਾਨੂੰ ਇਸ ਪਿੱਛੇ ਹੀ ਅਸੀਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਹੀ ਉਹਨਾਂ ਨੂੰ ਜੁਆਇਨ ਕੀਤਾ ਹੈ ਮੈਡਮ ਤੁਸੀਂ ਕੌਨਸਲ ਬਣੀ ਹੋ? ਜੀ ਜੀ ਅਗਰ ਜੀ ਅੱਜ ਲੋਕਾਂ ਦੇ ਯਾਉਂ ਦੇਣ ਦੀ ਕੀ ਚਾਪੀ ਕੀ ਕੇ ਜਾਵੋ ਬਸ ਇਹੀ ਹੈ ਕਿ ਜੋ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਉਹਨੂੰ ਹੋਰ ਥੋੜਾ ਅੱਗੇ ਲੈ ਕੇ ਜਾਵਾਂਗੇ ਆਪਣਾ ਥੋੜਾ ਨਹੀਂ ਬਹੁਤ ਲੈ ਕੇ ਜਾਵਾਂਗੇ ਤਾਂ ਕਿ ਉਹਨਾਂ ਦੀਆਂ ਨੌਕਰੀਆਂ ਤੇ ਖਰਾ ਉਤਰ ਸਕੀਏ ਕਾਂਗਰਸ ਪਾਰਟੀ ਤੇ ਲੱਗ ਰਿਹਾ ਹੈ ਕਿ ਇਸ ਪਾਰਟੀ ਜਾ ਕੇ ਚੰਗਾ ਲੱਗੇ ਅ ਇਹਦੇ ਲਈ ਤਾਂ ਹੁਣ ਦੇਖੋ ਸ਼ੁਰੂਆਤ ਹੋਈ ਹੈ ਹੋਪ ਅੱਗੋ ਅੱਛਾ ਹੀ ਹੋਏਗਾ ਸੋ ਲੈਕਚਰ ਲੜੋਗੇ 28 ਫ फेब्रुवारी ਹਾਂਜੀ ਦੇਖਦੇ ਆ ਬਾਕੀ ਆਪਣੇ ਵੱਲੋਂ ਤਾਂ ਕੋਸ਼ਿਸ਼ ਇਹ ਹੀ ਰਹੂਗੀ ਵੀ ਚੰਗਾ ਹੀ ਕਰੀਏ ਬਾਕੀ ਜੋ ਪਾਰਟੀ ਜੁਆਇਨ ਕੀਤੀ ਹੈ ਉਹਦੇ ਨਾਲ ਹਮੇਸ਼ਾ ਜੋ ਮਨ ਲੈ ਕੇ ਖੜੇ ਆ ਤਾਂ ਜਿਵੇਂ ਹੈ ਸੱਚਾਈ ਨਾਲ ਹੀ ਚੱਲਾਂਗੇ